ਮੌੜ ਮੰਡੀ ਦੇ ਵਿੱਚ ਮਰਨ ਵਰਤ ਦੇ ਉੱਪਰ ਬੈਠੇ ਮਨਿੰਦਰ ਸਿੰਘ ਸੇਖੋ ਦੇ ਹੱਕ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨਿਤਰੀਆਂ ਹੋਈਆਂ ਨੇ। ਮਨਿੰਦਰ ਸਿੰਘ ਸੇਖੋ ਨੂੰ ਮਰਨ ਵਰਤ ਦੇ ਬੈਠੇ ਹੋਏ ਸੱਤਵਾਂ ਦਿਨ ਹੋ ਚੁੱਕਿਆ ਹੈ। ਇਸ ਤੋਂ ਬਾਅਦ ਮੌਤ ਦੱਸਦੇ ਕਿ ਮੌੜ ਮੰਡੀ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮੌੜ ਮੰਡੀ ਦੇ ਵੱਖ-ਵੱਖ ਵਪਾਰੀ ਵਰਗ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੌੜ ਮੰਡੀ ਦੇ ਲੋਕਾਂ ਦੇ ਵੱਲੋਂ ਵੀ ਆਉਣ ਵਾਲੇ 3 ਮਾਰਚ ਨੂੰ ਮੁਕੰਮਲ ਬੰਦ ਰੱਖਣ ਦਾ ਸੱਦਾ ਦਿੱਤਾ ਗਿਆ। ਦੱਸਦੇ ਕਿ ਸੀਵਰੇਜ ਸਮੱਸਿਆ ਜਿਹੜਾ ਵਿਵਸਥਾ ਦਾ ਬਠਿੰਡਾ ਦੇ ਵਿੱਚ ਬੁਰਾ ਹਾਲ ਹੈ, ਇਸੇ ਦੇ ਕਰਕੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ। ਇਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ।
ਉਹ ਸਾਡੇ ਪਿੰਡ ਮੌੜ ਖੁਰਦ ਵਿੱਚ ਜੀ ਗਲੀਆਂ ਬਹੁਤ ਭਰੀਆਂ ਪਈਆਂ ਨੇ ਤੇ ਸਾਰੇ ਇਹਨਾਂ ਨੇ ਵੀ ਦਿਖਾਇਆ ਵੀ ਕੋਈ ਲੰਘਣ ਨੂੰ ਥਾਂ ਨਹੀਂ ਹੈ। ਬੱਚੇ ਆ ਵਿਚਾਰੇ ਚੱਕ ਕੇ ਲੰਘਾਉਣੇ ਪੈਂਦੇ ਨੇ ਤੇ ਸਾਰੇ ਕੋਈ ਕਿਸੇ ਪਾਸੇ ਹੋਰ ਰਸਤਾ ਸਕੂਲ ਵਿੱਚ ਆਉਣ ਨੂੰ ਹੈ ਨਹੀਂ ਹੈ। ਇਸ ਸਮੱਸਿਆ ਸਾਰੇ ਪਿੰਡ ਵੱਲੋਂ ਮੈਂ ਹੀ ਬੈਠਾ ਇੱਥੇ ਭੁੱਖ ਹੜਤਾਲ ਤੇ ਕੱਲ੍ਹ ਦਾ ਬੈਠਾ ਮੈਂ।
ਅਸੀਂ ਇਹ ਜਿਹੜੇ ਸੀਵਰੇਜ ਦਾ ਗੰਦਾ ਪਾਣੀ ਆ ਮੌੜ ਕਲਾਂ, ਮੌੜ ਖੁਰਦ, ਮੌੜ ਮੰਡੀ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਦੀ ਸਮੱਸਿਆ ਆ ਰਹੀ ਆ। ਕਾਫੀ ਚਿਰ ਤੋਂ ਲੋਕ ਬਹੁਤ ਹੀ ਬੁਰਾ ਹਾਲ ਆ, ਗਲੀਆਂ 'ਚ ਲੰਘਣ ਨੂੰ ਥਾਂ ਨਹੀਂ, ਕੋਈ ਕਿਸੇ ਨੇ ਦੁੱਖ ਸੁੱਖ ਕਰਨਾ, ਰਿਸ਼ਤੇਦਾਰ ਨਹੀਂ ਆ ਰਹੇ, ਘਰਾਂ 'ਚ ਕੋਈ ਰਿਸ਼ਤੇਦਾਰ ਨਹੀਂ ਆ ਰਿਹਾ। ਬਹੁਤ ਵਾਰੀ ਇਹ ਗੱਲਾਂ ਹੋ ਗਈਆਂ, ਪਰ ਸਰਕਾਰ ਗੂੰਗੀ ਬੋਲੀ ਇਹ ਗੱਲਾਂ ਨਾਲ ਡੰਗ ਸਾਰ ਦਿੰਦੀ ਆ। ਕਿਤੇ ਕਿਵੇਂ ਕਿਤੇ ਕਿਵੇਂ, ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ, ਪੱਕਾ ਇਲਾਜ ਨਹੀਂ। ਅਸੀਂ ਇੱਥੇ ਮਨਿੰਦਰ ਸੇਖੋਂ ਜੀ ਦੇ ਨਾਲ ਧਰਨੇ ਤੇ ਬੈਠੇ ਆ। ਜਿੰਨਾ ਚਿਰ ਅਸੀਂ ਪੱਕਾ ਇਲਾਜ ਨਹੀਂ ਹੁੰਦਾ, ਇਹਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਹਿਲਦੇ ਨਹੀਂ।
ਜਿਹੜਾ ਸਾਡੀ ਮੌੜ ਮੰਡੀ ਦਾ ਗੰਦ ਪਿਆ ਹੋਇਆ ਜੀ, ਮੌੜ ਮੰਡੀ ਦੇ ਬਹੁਤ ਜ਼ਿਆਦਾ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈਗਾ, ਕੋਈ ਲੰਘਣ ਨੂੰ ਥਾਂ ਨਹੀਂ। ਸਾਡੇ ਮਨਿੰਦਰ ਸਿੰਘ ਸੇਖੋਂ ਨੇ ਇੱਥੇ ਇਹ ਇਹਨਾਂ ਦਾ ਹਾਲ ਦੇਖਦੇ ਹੋਏ, ਇਹਨਾਂ ਨੇ ਮੌੜ ਮੰਡੀ ਦੀਆਂ ਹਾਲਤ ਦੇਖਦੇ ਹੋਏ ਜੀ ਇਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ, ਜਿਹਦੇ ਵਿੱਚ ਕਿ ਸਾਡੇ ਬਹੁਤ ਜ਼ਿਆਦਾ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਣਗੀਆਂ। ਕੱਲ੍ਹ ਨੂੰ ਸਾਡੇ ਹੜਤਾਲ ਦਾ ਸੱਦਾ ਦਿੱਤਾ ਹੋਇਆ ਹੈ। ਇਹ ਦੁੱਖ ਦੇਖਦੇ ਹੋਏ ਸਾਰੇ ਹਰੇਕ ਬੰਦਾ ਇਹਨਾਂ ਦਾ ਸਾਥ ਦੇ ਰਿਹਾ ਜੀ। ਸਰਕਾਰ ਗੂੰਗੀ ਤੇ ਬੋਲੀ ਸੁਣ ਨਹੀਂ ਰਹੀ ਜੀ, ਤੇ ਇਹਦਾ ਛੇਤੀ ਜਿੰਨਾ ਚਿਰ ਇਹਦਾ ਹੱਲ ਨਹੀਂ ਹੁੰਦਾ ਓਨਾ ਚਿਰ ਭੁੱਖ ਹੜਤਾਲ ਰਹੂਗੀ ਜੀ, ਤੇ ਸਾਡੇ ਸਾਰਿਆਂ ਦੇ ਸਹਿਯੋਗ ਨਾਲ ਮੰਡੀ ਬੰਦ ਰਹੂਗੀ ਜੀ।
ਅਸੀਂ 24 ਤਰੀਕ ਨੂੰ ਦਿਨ ਸੋਮਵਾਰ, ਅੱਜ ਤੋਂ 7 ਦਿਨ ਪਹਿਲਾਂ ਸੀਵਰੇਜ ਦੀ ਸਮੱਸਿਆ ਨੂੰ ਜੋ ਮੌੜ ਮੰਡੀ ਵਿਖੇ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਲੈ ਕੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ।
ਕੀ ਰਿਸਪੌਂਸ ਮਿਲ ਰਿਹਾ ਹੁਣ ਤੁਹਾਨੂੰ?
ਰਿਸਪੌਂਸ ਮਤਲਬ ਨਿਰੰਤਰ ਲੋਕਾਂ ਦਾ ਪਿਆਰ ਜਿਹੜਾ ਵੱਧਦਾ ਜਾ ਰਿਹਾ ਤੇ ਸਰਕਾਰ ਪ੍ਰਤੀ ਰੋਸ ਵੀ ਵੱਧਦਾ ਜਾ ਰਿਹਾ, ਜਿਸ ਦੇ ਸਬੰਧ ਵਿੱਚ ਅੱਜ ਸਾਡੀ ਮੀਟਿੰਗ ਹੋਈ। ਵੱਖ-ਵੱਖ ਜਥੇਬੰਦੀਆਂ ਤੇ ਐਸੋਸੀਏਸ਼ਨਾਂ ਨੇ ਪੂਰਨ ਸਮਰਥਨ ਦੇ ਕੇ ਕੱਲ੍ਹ ਨੂੰ ਮੌੜ ਮੰਡੀ ਬੰਦ ਦੀ ਕਾਲ ਦਿੱਤੀ ਹੈ ਤੇ ਸਾਨੂੰ ਪੂਰਨ ਆਸ ਹੈ ਵੀ ਜਿਹੜੀ ਕੁੰਭਕਰਨੀ ਨੀਂਦ ਸੁੱਤੀ ਹੋਈ ਸਰਕਾਰ ਹੈ ਉਹ ਉੱਠੂਗੀ ਇਹਦੇ ਚੋਂ। ਨਾਲ ਹੀ ਸਾਡੇ ਵੱਲੋਂ ਜਿਹੜੀ ਮੇਰੇ ਵੱਲੋਂ ਜਨਹਿਤ ਯਾਚਕਾ ਦਾਇਰ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਹਦੀ ਵੀ ਕੱਲ੍ਹ ਨੂੰ ਮਿਤੀ ਨਿਰਧਾਰਿਤ ਹੈ ਤੇ ਸਾਨੂੰ ਪੂਰਨ ਆਸ ਹੈ ਕਿ ਇਹ ਗੂੰਗੀ ਬੋਲੀ ਸਰਕਾਰ ਨੂੰ ਲੋਕਾਂ ਦੀ ਆਵਾਜ਼ ਨਾਲ, ਭੁੱਖ ਹੜਤਾਲ ਨਾਲ ਅਤੇ ਕੋਰਟ ਦੇ ਜ਼ਰੀਏ ਅਸੀਂ ਆਪਣਾ ਜੋ ਹੈ ਮਸਲਾ ਹੱਲ ਕਰਵਾ।